ਭਾਜੀ ਇਹ?
ਇਹ ਜੀ ਹੈਗਾ।
ਥੋੜ੍ਹੇ ਬਹੁਤੇ ਘਰ ਦੇ ਕੰਮ ਵੀ ਕਰ ਲਈਏ। ਆ ਬੱਚਿਆਂ ਵਾਸਤੇ ਕਹਿੰਦਾ ਅਸੀਂ ਜੰਪਿੰਗ ਵਾਲਾ ਬਣਾਉਣ ਲੱਗੇ ਆ। ਇਹ ਪਿਆ ਤਾਂ ਹੁਣ ਕੱਸਣ ਲੱਗੇ ਇਹਨੂੰ। ਤੇ
ਤੇ ਹਥੌੜੀ ਲੈ ਕੇ ਆਵਾਂ?
ਹਥੌੜੀ ਨਾਲ ਹੋਊਗਾ ਇਹ?
ਥੋੜ੍ਹਾ ਬਹੁਤਾ ਪੈਪ ਤਾਂ ਵਿੱਚ ਪਾਉਣਾ।
ਪੁੱਠਾ ਕਰ ਲੈ, ਘੁਮਾ ਕੇ ਸਿੱਧਾ ਕਰ ਲੂੰਗੇ ਆਪਾਂ।
ਉੱਪਰ ਸਾਈਡ ਤੋਂ।
ਐਂ ਕਰ ਲੈ ਇਹਨੂੰ।
ਨਹੀਂ, ਵਜਨ ਨਾਲ ਤਾਂ ਹੀ ਜਾਊਗਾ ਵੀਰ।
ਇਹ ਥੱਲੇ ਉਲਟੇ ਪਾਸੇ ਸੱਟ ਵੱਜੂਗੀ।
ਚੱਕ ਕੇ ਸਿੱਧਾ ਕਰਨਾ ਔਖਾ ਹੋ ਜਾਣਾ। ਆ ਵੀ ਪੈਪ ਨਿਕਲਣ ਲੱਗ ਗਿਆ, ਦੇਖੋ ਫਿਰ ਵਿੱਚੋਂ। ਥੱਲੇ ਤੇ ਪੈਪ ਫੜੋ।
ਹਾਂ।
ਮੈਂ ਹਥੌੜੀ ਲੈ ਕੇ ਆਉਣੀ ਪੈਣੀ ਹੈ।
ਚੱਲ ਲਿਆ, ਲਿਆ ਫਿਰ, ਲਿਆ। ਹਲਕੀ ਹਲਕੀ ਬਰਸਾਤ ਪੈਣੀ ਸ਼ੁਰੂ ਹੋ ਗਈ ਆ ਤੇ ਬਹੁਤ ਅਸੀਂ ਦੋ ਬੰਦਿਆਂ ਨੇ ਦਿਮਾਗ ਲਾਇਆ ਤਾਂ ਕਿਤੇ ਗੱਲ ਬਣੀ ਹੈ ਪੂਰੀ। ਇਹ ਨਟ ਪਿੱਛੇ ਉਲਝ ਗਏ ਤੇ ਫਿਰ ਬਰਸਾਤ ਹਟੀ, ਅਸੀਂ ਨਟ ਕੱਸਤੇ ਹੁਣ ਸਪਰਿੰਗ। ਵੈਸੇ ਸਾਨੂੰ ਪਤਾ ਨਹੀਂ ਤਾਂ ਹੈਗਾ ਵੀ ਕਿੱਦਾਂ ਕਿੱਦਾਂ ਕੱਸਣਾ ਸੀ, ਭੁੱਲ ਗਏ, ਪਿਛਲੇ ਸਾਲ ਲਾਇਆ ਹੋਇਆ ਤਾਂ, ਪਰ ਅਸੀਂ ਫਿਰ ਵੀ ਸਰਚ ਕੀਤੀ ਇਹਦੇ ਬਾਰੇ। ਮੈਂ ਸੋਚਦਾ ਮੈਂ ਸ਼ਾਇਦ ਇਹ ਅੰਦਰ ਨੂੰ ਕੱਸ ਹੋਣਗੇ ਇਹ, ਪਰ ਨਹੀਂ, ਇਹ ਬਾਹਰੇ ਤੇ। ਤੇ ਨਿਸ਼ਾਨੀਆਂ ਲੱਗੀਆਂ ਹੋਈਆਂ ਇਹਦੇ ਵਿੱਚ ਵਿੱਚ ਇਹਦੇ ਥੋੜ੍ਹੀਆਂ ਥੋੜ੍ਹੀਆਂ ਨਾ, ਉਹ ਨਿਸ਼ਾਨੇ ਦੇ ਹਿਸਾਬ ਨਾਲ ਅਸੀਂ ਪਾ ਲਏ ਫਿਰ ਇਹ। ਇੱਕ ਮਿੰਟ ਜੀ। ਬੱਚਿਆਂ ਨੂੰ ਲੈਣ ਲੰਘ ਗਿਆ ਕਿੱਕੀ ਤੇ ਸਾਨੂੰ ਅੱਜ ਇੱਕ ਫੈਮਿਲੀ ਨੇ ਇਨਵਾਈਟ ਕੀਤਾ ਸੀ, ਅਸੀਂ ਉਹਨਾਂ ਕੋਲ ਚੱਲੇ ਆਂ। ਤੇ ਟਾਈਮ ਲੱਤਾ ਵੀ ਕਿਹੜੇ ਦਿਨ ਤੁਸੀਂ ਫ੍ਰੀ ਆ। ਹੁਣ ਤਾਂ ਫ੍ਰੀ ਆ ਵੈਸੇ। ਅੱਜ ਕੀ ਰੁਮਾਲ? ਹਾਂ, ਬਾਅਦ ਚ ਦੇ ਦਿਓ। ਘੜਾ ਤਾਂ ਪਾ ਕੇ ਮੈਂ ਦੇ ਦਿਓ ਬਾਅਦ ਚ ਦੇ ਦਿਓ। ਆ ਗਏ ਹੁਣ ਤਾਂ ਬਸ ਸਮਾਨ ਸਜਾ। ਠੀਕ ਹੈ ਨਾ? ਨਾ, ਨਾ, ਕੀ ਕਰਨਾ, ਆ ਜਾਓ ਤੁਸੀਂ। ਮੈਂ ਕਿੱਕੀ ਨੂੰ ਦੇਖਦਾ, ਮੈਂ ਕਿਹਾ ਬੱਚਿਆਂ ਨੂੰ ਮਾੜਾ ਜਿਹਾ ਦਿਖਾਈ ਦਈਏ ਇੱਕ ਵਾਰੀ। ਉਹ ਆ ਗਏ ਬਾਹਰ ਗੱਡੀ ਲੈ ਕੇ।
ਕਹਿੰਦਾ ਮੇਰੀ ਇੰਡੋਸ ਕਾਪੀ।
ਸਾਡੇ ਇੱਧਰ ਆਹ ਅਸੀਂ ਤਿਆਰ ਕਰਤਾ, ਬੱਚੇ ਹਾਲੇ ਆਏ ਨਹੀਂ। ਮੈਂ ਉਹਨਾਂ ਦਾ ਰਿਐਕਟ ਦੇਖਣਾ ਚਾਹੁੰਦਾ ਸੀ। ਪੂਰਾ ਧੋ ਸਵਾਰ ਕੇ ਐਨ ਤਿਆਰ ਕੀਤਾ ਇਹ। ਬੱਚੇ ਹਾਲੇ ਆਏ ਨਹੀਂ ਰਹੇ ਹੈਗੇ। ਚਲੋ ਜੀ, ਚਲੋ। ਖੋਲ੍ਹ, ਖੁੱਲ੍ਹੇ ਹੀ ਆ।
ਉਹ ਖੜੀ ਗੱਡੀ। ਚਲੋ। ਮੈਨੂੰ ਹੁਣ ਪਤਾ ਲੱਗਿਆ ਤੇ ਸਾਡੇ ਇਲਾਕੇ ਦੇ ਹੀ ਹੈ। ਅਸੀਂ ਜਿੱਥੇ ਵੀ ਆਏ ਹਾਂ, ਸ਼ਾਂਤੀ, ਕੋਈ ਹੱਲਾ ਗੁੱਲਾ ਨਹੀਂ। ਅਸੀਂ ਹੁਣ ਇੱਧਰ ਨੂੰ ਆਏ ਹਾਂ ਨਾ, ਗੱਡੀ ਬਾਹਰ ਖੜਾਈ ਹੈ, ਕੁਆਇਟ ਪਿਆ, ਚੁੱਪ ਪਏ ਸਾਰੇ ਪਾਸੇ, ਬਸ ਕੋਈ ਬੋਲਦਾ ਨਹੀਂ ਹੈਗਾ।
ਕੈਨੇਡਾ 'ਚ ਤਾਂ ਇਹ ਹੈ ਨਹੀਂ ਤਾਂ।
ਕੈਨੇਡਾ ਇਹੀ ਤਾਂ ਚੱਕਰ ਹੈ, ਮੈਂ ਇਹੀ ਦੇਖੀ ਜਾਂਦਾ ਮੈਂ, ਹੱਲਾ ਗੁੱਲਾ ਜਾਂ ਨਾ ਕੋਈ ਡੈਕ ਨਾ ਰੌਲਾ ਨਾ। ਆਹ ਚੀਜ਼ ਵੈਸੇ ਚੰਗੀ ਹੈ, ਕਿਉਂ ਪਹਿਲਾਂ ਕਿਤੇ ਚਾਹ ਕੱਪ ਰੱਖਣ ਨੂੰ।
ਹਾਂਜੀ।
ਠੀਕ ਹੈ, ਇੱਕ ਆ ਬਾਹਰ ਰੱਖ ਕੇ, ਕਈਆਂ ਦੇ ਬਾਹਰ ਡਾਟੀ ਹੁੰਦੀ ਗੰਦਾ ਥੱਲੇ ਹੋਣ ਤੇ ਨਾ, ਵਧੀਆ ਲੱਗਿਆ ਚੀਜ਼ ਇਹ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ।
ਈਡਨ।
ਸਤਿ ਸ਼੍ਰੀ ਅਕਾਲ। ਲੜਕੀ ਆਪਣੇ ਕੋਲ ਹੀ?
ਹਾਂਜੀ, ਹਾਂਜੀ।
ਸੇਵਾ ਕਰਨ ਸਾਡੇ ਇਲਾਕੇ ਦੇ ਨੇ ਤੇ ਭਾਜੀ ਦਾ ਆਪਣਾ ਕੰਮ ਹੈ ਪੀਟਾ ਪੀਟਾ, ਤੇ ਭਾਜੀ ਦੱਸ ਰਹੇ ਤੇ ਆਪਣਾ 20 ਕੈਨੇਡਾ ਦੇ ਵਿੱਚ ਮੈਂ ਦੇਖੀ ਭਾਜੀ ਇਹ।
ਹਾਂਜੀ।
ਜਾਵਾਂਗੇ ਤਾਂ ਦੇਖ ਕੇ ਆਵਾਂਗੇ ਇੱਥੇ ਵੀ ਤੁਹਾਡਾ ਵੀ।
ਹਾਂਜੀ,
ਵੀ ਹਰੇਕ ਕੰਟਰੀ ਦੇ ਆਪਣਾ ਆਪਣਾ ਬਣਾਉਣ ਦਾ ਸਟਾਈਲ ਹੁੰਦਾ, ਹੁਣ ਇੱਥੇ ਪਤਾ ਨਹੀਂ ਕਿੱਦਾਂ ਬਣਾਉਂਦੇ ਹੋਣੇ ਆ।
ਹਾਂਜੀ, ਹਾਂਜੀ।
ਹਾਂ, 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 ਹਾਂ।
ਬਹੁਤ ਬਹੁਤ ਜੀ ਆਇਆਂ ਨੂੰ ਭਾਜੀ ਤੁਹਾਨੂੰ।
ਸ਼ੁਕਰੀਆ ਭਾਜੀ ਬਹੁਤ ਬਹੁਤ। ਬਹੁਤ ਸੋਹਣੀ ਭਾਜੀ ਤੁਹਾਡੀ ਕੰਟਰੀ ਆ।
ਹਾਂਜੀ।
ਬੜਾ ਮਨ ਲੱਗਿਆ ਇੱਥੇ ਆ ਕੇ, ਸ਼ਾਂਤ ਜੀ। ਤੇ ਭਾਜੀ ਨੇ ਬਹੁਤ ਇੱਥੇ ਦੀਆਂ ਵੀ ਜਿਹੜੇ ਵਿਚਲੀਆਂ ਗੱਲਾਂ ਦੱਸੀਆਂ, ਉਹ ਕਿਤੇ ਬੈਠ ਕੇ ਕਿਤੇ ਸਾਂਝੇ ਕਰਾਂਗੇ, ਪੋਡਕਾਸਟ ਬਣਾਵਾਂਗੇ ਭਾਜੀ ਨਾਲ ਬੈਠ ਕੇ। ਵੀ ਸੇਮ ਜਿਹੜੇ ਇੱਧਰ ਦੇ ਮੋਰੀ ਤੁਸੀਂ ਦੱਸ ਰਹੇ, ਆਪਣੇ ਇੱਧਰ ਦੇ ਜਿਹੜੇ ਲੋਕ ਆ, ਆਪਣੀ ਇੰਡੀਆ ਵਾਂਗੂ ਸਟੋਰੀ ਇਹਨਾਂ ਦੀ ਵੀ।
ਹਾਂਜੀ।
ਇਹ ਵੀ ਥੋੜ੍ਹੀ ਜਿਹੀ ਆਪਣਾ ਫਰੀਡਮ ਚਾਹੁੰਦੇ ਆ।
ਹਾਂਜੀ।
ਵੀ ਗੋਰਿਆਂ ਕੋਲ ਤੇ ਥੋੜ੍ਹਾ ਅਸੀਂ ਵੀ ਆਜ਼ਾਦੀ ਚਾਹੁੰਦੇ, ਪਰ ਨਹੀਂ, ਪਰ ਹੁਣ ਤਾਂ ਹੋ ਜੂ ਕੋਈ ਨਹੀਂ।
ਨਹੀਂ ਭਾਜੀ।
ਹਾਂ।
ਹੁਣ ਹੋਣਾ ਨਹੀਂ ਹੈਗਾ, ਆਪਣੇ ਵਾਲਾ ਹੀ ਕੰਮ ਹੈ ਨਾ।
ਆਪਣੇ ਵਾਲਾ ਕੰਮ ਹੈ।
ਹਾਂਜੀ ਹਾਂ, ਹੁਣ ਨਹੀਂ ਹੋਣਾ, ਮਤਲਬ ਇਹ ਹੈ ਵੀ ਇਹ ਵਿਚਾਰੇ 150 ਸਾਲ ਤੋਂ ਲੜਦੇ ਪਏ ਨੇ।
ਅੱਛਾ ਜੀ।
ਤੇ ਕੋਈ ਸਰਕਾਰ ਆ ਜਾਂਦੀ ਹੈ ਜਿਹੜੀ ਕਹਿ ਦਿੰਦੀ ਹੈ ਵੀ ਠੀਕ ਹੈ, ਅਸੀਂ ਕਰ ਦੇਵਾਂਗੇ ਕੁਛ।
ਹਾਂ, ਹਾਂ।
ਫਿਰ ਦੂਜੀ ਆ ਜਾਂਦੀ ਹੈ, ਉਹ ਕਹਿੰਦੇ ਨੇ ਵੀ ਅਸੀਂ ਨਹੀਂ ਕੁਛ ਕਰਨਾ, ਹਨਾ।
ਠੀਕ, ਠੀਕ।
ਤੇ ਉਹੀ ਮਾਈਨੋਰਟੀ ਹੈ ਭਾਜੀ, ਮਾਈਨੋਰਟੀ ਹੈ। ਦੇਖੋ, ਜਿੱਦਾਂ ਸਾਡਾ ਨਹੀਂ ਬਸ ਚੱਲਦਾ, ਇਹਨਾਂ ਦਾ ਵੀ ਨਹੀਂ ਚੱਲਦਾ।
ਹਾਂ, ਹਾਂ, ਹਾਂ।
ਤੇ ਕੁਛ ਨਹੀਂ ਹੋਣਾ ਹੈਗਾ, ਸੇਮ ਹੀ ਹੈ ਬਸ। ਇਹਨਾਂ ਨੂੰ ਮੇਰੀ ਤਾਂ ਸੋਚ ਇਹ ਹੈ ਵੀ ਪੜ੍ਹੋ ਲਿਖੋ, ਤਰੱਕੀ ਕਰੋ, ਪੋਸਟਾਂ ਤੇ ਜਾਓ, ਐਦਾਂ ਹੀ ਤੁਸੀਂ ਨਿਕਲ ਸਕਦੇ ਹੋ ਇਸ ਚੱਕਰ।
ਜੀ, ਜੀ, ਜੀ। ਉਹ ਇੰਡੀਆ 'ਚ ਵੀ ਇੱਦਾਂ ਹੀ ਹੋਣਾ, ਜੇ ਆਪਣੇ ਪੰਜਾਬ ਬਾਰੇ ਵੀ ਜਿਹੜੇ ਬੰਦੇ ਸੋਚਦੇ ਵੀ ਤਾਂ ਹੀ ਅੱਗੇ ਵਧੂਗੇ।
ਹਾਂਜੀ।
ਜੇ ਵਧੀਆ ਵਧੀਆ ਅਹੁਦੇ ਪਰ ਤੁਸੀਂ ਬੈਠੋਗੇ ਜਾ ਕੇ, ਤਾਂ ਹੀ ਗੱਲਬਾਤ ਬਣਨੀ।
ਹਾਂਜੀ, ਹਾਂਜੀ। ਹੁਣ ਦੇਖ ਲਓ ਤੁਸੀਂ ਭਾਜੀ, ਪੰਜਾਬ ਦਾ ਹਾਲ ਦੇਖ ਲਓ ਵੀ ਆਪਣੇ ਕਿੰਨੇ ਕੁ IPS officer ਨੇ।
ਕਿੰਨੇ ਕੁ?
ਹਾਂਜੀ, ਕਿੰਨੇ। ਹੁਣ ਤੁਸੀਂ ਪ੍ਰਿੰਸੀਪਲ ਲੋਕ ਬਾਹਰੋਂ ਲੈ ਕੇ ਆਉਂਦੇ ਪਏ ਨੇ।
ਜੀ, ਜੀ, ਜੀ।
ਸਕੂਲਾਂ ਵਾਲੇ, ਇਹ ਸਾਨੂੰ ਸ਼ਰਮ ਦੀ ਸਾਡੇ ਵਾਸਤੇ ਗੱਲ ਹੈ।
ਜੀ, ਹਨਾ? ਜੀ, ਜੀ, ਜੀ।
ਤੁਸੀਂ ਜਦੋਂ ਪੰਜਾਬ ਤਰੱਕੀਆਂ ਤੇ ਸੀਗਾ, ਉਦੋਂ ਸਾਰੇ ਜਦੋਂ ਵੀ ਆਪਾਂ ਦੇਖਦੇ ਸੀਗੇ, ਸਾਰੇ ਸਰਦਾਰ ਬੰਦੇ ਹੁੰਦੇ।
ਹਾਂ, ਸਰਦਾਰ ਬੰਦੇ ਹੁੰਦੇ ਅਹੁਦੇ ਪਰ, ਹਾਂ, ਹਾਂ।
ਹੁਣ ਤੁਸੀਂ ਸਰਦਾਰ ਬੰਦਾ ਦਿਖਾ ਦਿਓ, ਹਨਾ?
ਜੀ, ਜੀ, ਜੀ।
ਤੇ ਉਹੀ ਸਾਡੀ ਤਰਾਸਦੀ ਹੈ ਵੀ ਅਸੀਂ ਬਾਹਰਲੇ ਮੁਲਕਾਂ 'ਚ ਤਾਂ ਇੱਥੇ ਬੜੀਆਂ ਤਰੱਕੀਆਂ ਕਰ ਲਿੱਤੀਆਂ, ਬਟ ਪੰਜਾਬ ਨੂੰ ਸਾਡਾ ਇੱਕ ਸਾਡਾ ਦਰਦ ਹੈ ਸਾਡੇ ਦਿਲ 'ਚ, ਹਨਾ।
ਹਾਂ।
ਤੇ ਮਤਲਬ ਇਹ ਹੈ ਵੀ ਅਗਲੀ ਜਨਰੇਸ਼ਨ ਨੂੰ ਮੇਰਾ ਮੈਸੇਜ ਇਹੀ ਹੈ ਕਿ ਵੀਰੇ ਬਾਹਰ ਬੂਰ ਸੇਮ ਥਿੰਗ ਹੈ ਕੋਈ।
ਇੱਧਰ ਆਇਓ, ਉੱਧਰ ਹੁਣ ਬਰਾਬਰ ਜੀ ਹੋਇਆ ਪਿਆ ਹੁਣ ਤਾਂ।
ਬਰਾਬਰ ਹੀ ਹੈ।
ਹਾਂ, ਹਾਂ।
ਬਸ ਆਪਣੇ ਦੇਸ਼ 'ਚ ਪੜ੍ਹੋ ਲਿਖੋ, ਤਰੱਕੀ ਕਰੋ।
ਬਸ ਤਰੱਕੀ
ਤਰੱਕੀ ਕਰੋ, ਪੜ੍ਹੋ ਲਿਖੋ, ਪੜ੍ਹਾਈ, education is everything, education is everything. ਹਾਂ, ਤੇ
ਚਲੋ ਸ਼ੁਕਰੀਆ ਭਾਜੀ ਬਹੁਤ ਬਹੁਤ ਤੁਹਾਡਾ।
Thank you ਜੀ।
ਤੇ ਆਪ ਤੁਹਾਡੇ ਜਾ ਕੇ ਆਵਾਂਗੇ, ਇੱਥੇ ਵੀ ਦੇਖ ਕੇ ਆਵਾਂਗੇ।
ਹਾਂਜੀ, ਹਾਂਜੀ, ਆਇਓ। ਤੁਹਾਡਾ ਇਲਾਕੇ ਦਾ ਇੱਕ ਬੰਦਾ ਵੀ ਹੈਗਾ, ਉਹ ਮੈਂ ਗੱਲ ਕੀਤੀ ਸੀਗੀ, ਰੋਬਰਟ ਮੁੰਡਾ ਸੰਦੀਪ।
ਠੀਕ, ਠੀਕ।
ਤੁਹਾਡੇ ਇਲਾਕੇ ਦਾ ਹੀ ਹੈ ਬੰਦਾ।
ਅੱਛਾ ਜੀ।
ਤੇ ਉਹ ਮੁੰਡੇ ਨੂੰ ਮੈਂ ਦੱਸਿਆ ਸੀਗਾ।
ਹਾਂ, ਹਾਂ, ਹਾਂ।
ਤੇ ਉਹ ਵੀ ਕਹਿੰਦਾ ਸੀ ਵੀ
ਤੇ ਕਿੰਨੇ ਕੁ ਸਾਲ ਹੋ ਗਏ ਭਾਈ ਤੁਹਾਨੂੰ ਆਏ ਨੂੰ ਇੱਥੇ ਜੀ?
ਮੈਨੂੰ ਭਾਜੀ ਹੋ ਗਏ ਜੀ, ਮੈਂ 2007 ਚ ਆਇਆ ਸੀਗਾ।
2007। ਇੰਡੀਆ ਗਏ ਨੂੰ ਹੁਣ ਤੋਂ ਦੱਸ ਰਹੇ ਤੇ ਵੀ ਉਹਨੇ ਭੈਣ ਹੁਣੀ ਦੱਸ ਰਹੇ ਤੇ ਵੀ 7 ਸਾਲ ਹੋ ਗਏ ਤੁਹਾਨੂੰ ਗਏ ਨੂੰ ਇੰਡੀਆ ਨੂੰ। 6 ਸਾਲ ਬਾਅਦ ਚੱਲੇ।
ਹਾਂਜੀ, ਹਾਂਜੀ।
ਬਹੁਤ ਬਦਲ ਗਿਆ ਜੀ।
ਹਾਂਜੀ।
6-7 ਸਾਲ 'ਚ ਤੁਸੀਂ ਜਾ ਕੇ ਦੇਖੋ, ਟੋਟਲੀ ਡਿਫਰੈਂਟ ਹੋ ਗਿਆ ਇੰਡੀਆ ਹੁਣ।
ਓਕੇ।
ਟੋਟਲੀ ਇੰਡੀਆ ਤਾਂ ਵੈਸੇ ਕੁਛ ਕੁ ਇਲਾਕੇ ਹੈ ਜਿਹੜੇ, ਪਰ ਪੰਜਾਬ ਟੋਟਲੀ ਡਿਫਰੈਂਟ।
ਹਾਂਜੀ।
ਜਾਂ ਤੁਸੀਂ ਹਰਿਆਣੇ ਤੇ ਪੰਜਾਬ 'ਚ ਐਂਟਰ ਹੋਣਾ, ਤੁਹਾਨੂੰ ਆਪੇ ਪਤਾ ਲੱਗ ਜਾਣਾ।
ਓਕੇ, ਠੀਕ ਹੈ। ਵਧੀਆ ਹੋਇਆ ਕਿ?
ਹਾਂ, ਵਧੀਆ ਵੀ ਹੈ, ਇੱਕ ਪੱਖ ਦੇਖਿਆ ਜਾਏ ਤਾਂ ਵਧੀਆ ਵੀ, ਇੱਕ ਪੱਖ ਦੇਖਿਆ ਜਾਵੇ ਥੋੜ੍ਹੀ ਜ਼ਿਆਦਾ ਵੀ ਹੋ ਰਿਹਾ।
ਓਕੇ।
ਵੀ ਜ਼ਿਆਦਾ ਡਿਵੈਲਪ ਇੰਨਾ ਹੋਣਾ ਜਿੰਨਾ ਕਰ ਰਹੇ ਹੈ।
ਹਾਂਜੀ।
ਥੋੜ੍ਹਾ ਜਿਹਾ ਫਿਰ ਉਹ ਸੱਭਿਆਚਾਰ ਚੋਂ ਨਿਕਲਦੇ, ਤੇ ਚੰਗੀ ਗੱਲ ਵੀ ਹੋਣਾ ਵੀ ਚਾਹੀਦਾ।
ਹਾਂਜੀ।
ਹੁਣ ਸੜਕਾਂ ਸੁੜਕਾਂ ਬਹੁਤ ਜ਼ਿਆਦਾ ਬਣ ਰਹੀਆਂ।
ਹਾਂਜੀ।
ਵੀ ਉਹ ਉਪਜਾਊ ਧਰਤੀ ਨੂੰ ਜ਼ਿਆਦਾ ਕਵਰ ਕਰ ਰਹੇ ਆ ਉਹਨੂੰ।
ਹਾਂਜੀ, ਹਾਂਜੀ, ਹਾਂਜੀ।
ਵੀ ਉੱਚੀ ਚੱਕ ਕੇ ਬਣਾ ਰਹੇ ਆ, ਉਹ ਜਿਹੜੀ ਜਗ੍ਹਾ ਘਟਦੀ ਜਾ ਰਹੀ ਹੈ।
ਹਾਂਜੀ।
ਲੋ ਭਾਜੀ, ਹੁਣ ਤਾਂ ਕਿਚਨ ਇੱਧਰ ਆਹ ਚੀਜ਼ ਤੁਹਾਡੀ ਭਾਜੀ ਬਾਹਰ ਵਧੀਆ ਬਣਾਈ ਹੋਈ ਹੈ ਜੀ।
ਹਾਂਜੀ।
ਇਹ ਸਾਰੇ ਪੱਕਾ ਹੀ ਕਰਤਾ ਬਾਹਰ।
ਹਾਂ, ਬੱਚਿਆਂ ਵਾਸਤੇ ਕੀਤਾ ਭਾਜੀ ਫਿਰ।
ਅੱਛਾ।
ਕੱਚਾ ਵੀ ਹੈਗਾ ਏ। ਉਹ ਪਿੱਛੇ ਕੱਚਾ ਰੱਖਿਆ ਵਾ।
ਥੋੜ੍ਹਾ ਜਿਹਾ ਰੱਖਿਆ ਹੋਇਆ ਸਾਈਡ ਤੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ।
ਸਾਰਾ ਬੱਚਿਆਂ ਕਰਕੇ, ਮੈਂ ਕਿਹਾ ਬੱਚੇ ਖੇਡਦੇ
ਨਹੀਂ, ਉਹ ਖੇਡਣ ਨੂੰ ਬੜਾ ਸੋਹਣਾ ਲੱਗਿਆ ਮੈਨੂੰ।
ਹਾਂ, ਹਾਂ, ਹਾਂ।
ਖੁੱਲ੍ਹਾ ਜਿਹਾ।
ਲਓ ਜੀ, ਭਾਜੀ ਦਾ Harley.
ਹੈਗਾ ਜੀ 2000 ਸੀਸੀ।
2000 ਸੀਸੀ।
ਹਾਂਜੀ, 2000 ਸੀਸੀ, ਚਾਰ ਸਿਲੰਡਰ ਹੈ।
ਬੱਲੇ, ਬੱਲੇ, ਬੱਲੇ। ਕਿਆ ਕੀਮਤ ਹੋਗੀ ਭਾਜੀ ਇਹਦੀ?
ਇਹ ਹੈਗਾ ਭਾਜੀ ਲਗਭਗ 30,000 ਦਾ ਜੀ, 30,000 ਡਾਲਰ।
30,000 ਜਾਂ 15 ਲੱਖ ਰੁਪਏ ਦਾ ਆਪਣੇ ਇੰਡੀਆ ਦੇ, ਹਾਂ, ਥੋੜ੍ਹਾ ਆਲਮੋਸਟ 15 ਜਾਂ 16 ਕੁ ਲੱਖ ਰੁਪਏ ਦਾ ਬਣ ਜਾਂਦਾ ਇੰਡੀਆ ਦਾ। ਕਿੰਨਾ ਕੁ ਟਾਈਮ ਹੋ ਗਿਆ ਲੱਤੇ ਨੂੰ ਇਹਨੂੰ?
ਇਹਨੂੰ ਭਾਜੀ ਹੋ ਗਏ ਤਾਂ ਟਾਈਮ ਤਾਂ ਇਹਨਾਂ ਨੂੰ ਹੋ ਗਿਆ, ਇਹਨੂੰ ਮੈਨੂੰ ਲੱਗਦਾ 7-8 ਮਹੀਨੇ ਹੋ ਗਏ, ਪਰ ਚੱਲਿਆ 400 ਕਿਲੋਮੀਟਰ ਹੈ।
400 ਕਿਲੋਮੀਟਰ ਚੱਲੇ ਬਸ?
ਹਾਂਜੀ, ਹਾਂਜੀ।
ਬੱਲੇ।
ਮੈਂ ਸ਼ੌਂਕ ਵਾਸਤੇ ਲਿੱਤਾ ਹੋਇਆ ਇਹ, ਖੜਾ ਕਰਨ ਵਾਸਤੇ, ਮਤਲਬ ਇਹਨਾਂ ਨੂੰ ਖੜਾ ਹੀ ਵਧੀਆ ਲੱਗਦਾ।
ਅੱਛਾ।
ਸ਼ੌਂਕ ਹੀ ਹੈਗਾ।
ਸ਼ੌਂਕ ਹੈ, ਸ਼ੌਂਕ, ਠੀਕ ਹੈ, ਠੀਕ ਹੈ।
ਕਿਉਂਕਿ ਟਾਈਮ ਤਾਂ ਗੱਡੀਆਂ ਦੇਖੋ, ਗੱਡੀਆਂ ਦੇ ਜਾਣ ਦਾ ਟਾਈਮ ਹੀ ਨਹੀਂ ਲੱਗਦਾ ਹੈਗਾ, ਬਿਜ਼ੀ ਹੁੰਦੇ ਬਹੁਤ ਜ਼ਿਆਦਾ।
ਇੱਕ ਇੱਥੇ ਨਾ ਵੀ ਮੌਸਮ ਹੈਗਾ, ਆਪਾਂ ਇੱਥੇ ਬੁਲਟ ਚਲਾ ਸਕਦੇ ਹਾਂ। ਜਿਹੜਾ ਮੇਨ ਮੈਂ ਦੇਖਣਾ, ਇੱਥੇ ਮੌਸਮ ਵਧੀਆ, ਇੱਥੇ ਆਪਾਂ ਗੱਡੀ 'ਚ, ਉਹ ਗੁਰਦੁਆਰਾ ਸਾਹਿਬ ਵੀ ਹੈਗਾ ਇੱਥੇ?
ਹਾਂਜੀ, ਬਿਲਕੁਲ ਸਾਹਮਣੇ ਹੀ, ਟਾਕਾ ਨੀਨੀ ਸਾਹਿਬ।
ਟਾਕਾ ਨੀਨੀ ਵਾਲੇ ਤੋਂ ਸਾਡਾ ਲਾਗੇ ਹੀ ਇਸ ਵਾਰ ਨਾ।
ਹਾਂਜੀ, ਬਿਲਕੁਲ ਜੀ, ਸਾਹਮਣੇ ਹੈ।
ਹਾਂ, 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 ਠੀਕ ਹੈ, ਤੁਸੀਂ ਗੁਰਦੁਆਰੇ ਦੇ ਕੋਲੇ ਰਹਿੰਦੇ ਆ। ਅੱਛਾ, ਚਾਬੀ ਕੋਲ ਆ ਗਈ, ਬਸ ਆਪਣੇ ਆਪ ਸਟਾਰਟ ਹੋ ਜਾਣਾ ਹੈ।
ਆਪਣੇ ਆਪ ਹੋ ਜਾਣਾ ਜੀ।
ਪੂਰਾ ਗੱਡੀ ਵਾਲਾ ਸਿਸਟਮ ਹੈ, ਉਹ ਨਹੀਂ ਹੈ ਵੀ ਚਾਬੀ ਲਾ ਕੇ ਵਿੱਚ ਘੁਮਾਈ। ਹਾਂ, ਕਰਿਓ ਜੀ। ਉੱਪਰ ਬੈਠ ਕੇ ਹੋਊਗਾ, ਹੈਂ?
ਨਹੀਂ, ਗੇਅਰ 'ਚ ਬੈਠ।
ਅੱਛਾ, ਗੇਅਰ 'ਚ ਹੈ। ਬੱਲਾ, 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 ਬੱਲਾ।
ਲਓ ਜੀ, ਅੱਜ ਮੈਂ ਵੀ Harley ਚਲਾ ਲਿਆ। ਬੜਾ ਉੱਠਦੀ, ਬੜੀ ਜਾਨ ਆ ਬਈ। ਲਓ ਭਾਜੀ ਨੇ ਮਰਸਡੀ ਗੱਡੀ ਵੀ ਰੱਖੀ ਹੋਈ ਆ। ਇੰਡੀਆ 'ਚ ਘੱਟੋ ਘੱਟ ਇਹ 1.5 ਕਰੋੜ ਦੀ ਆ। ਤੇ ਫੁੱਲੀ ਆਪਣੀ ਇਲੈਕਟ੍ਰੋਨਿਕ ਹੈ ਜੀ?
ਹਾਂਜੀ, ਇਲੈਕਟ੍ਰਿਕ ਹੈ ਜੀ full।
ਕਿੰਨੀ ਆ ਫਿਰ, ਕਿੰਨੀ ਕੱਢ ਦਿੰਦੀ ਜੀ ਇਹ?
ਇਹ ਕੱਢ ਦਿੰਦੇ ਜੀ ਇੱਕ ਚਾਰਜ ਨਾਲ 550 ਕਿਲੋਮੀਟਰ ਜਾਂਦੀ।
550 ਕਿਲੋਮੀਟਰ, ਠੀਕ ਹੈ, ਠੀਕ ਹੈ, ਠੀਕ।
ਹੁਣੇ ਆਈ ਹੈ, ਹੁਣੇ ਲਾਂਚ ਹੀ ਹੋਈ ਸੀਗੀ। ਮਤਲਬ ਮੈਂ ਸੈਕਿੰਡ ਮੇਰੇ ਕੋਲ ਹੀ ਹੈ। ਅੱਛਾ। ਪਹਿਲੀ ਕਾਰ ਕਿਸੇ ਹੋਰ ਨੇ ਲਿੱਤੀ ਸੀ, ਮੈਂ ਦੂਜੀ ਮੇਰੇ ਕੋਲ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਘੈਂਟ ਹੈ ਜੀ। ਲਓ ਭਾਈ, ਪੂਰਾ ਕੰਪਿਊਟਰ ਹੈ ਜੀ।
ਹਾਂਜੀ, ਪੂਰੀ ਕੰਪਿਊਟਰ ਹੀ ਹੈ ਜੀ।
ਅੱਛਾ। ਹਾਂ, ਤੁਹਾਡਾ ਨਾਂ ਬੋਲੇ ਹੈ।
ਹਾਂਜੀ, ਇਹ ਹੁਣ ਮੇਰੇ ਹਿਸਾਬ ਨਾਲ ਇਹਨੇ ਆਪਣੇ ਸੈੱਟ ਹੋ ਜਾਣਾ ਆਪਦੇ ਨਾ।
ਅੱਛਾ, ਤੁਹਾਡੇ ਨਾਲ ਆਪਣੇ ਹਿਸਾਬ ਨਾਲ ਸੈੱਟ ਹੋ ਜਾਣਾ। ਠੀਕ ਹੈ, ਠੀਕ ਹੈ, ਠੀਕ।
ਸ਼ੀਸ਼ੇ ਸ਼ੂਸ਼ੇ ਸਾਰੇ ਚੇਂਜ ਹੋ ਜਾਣਗੇ ਹੁਣ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਇੱਕ ਆਪਣੀ ਆਪਣੀ ਸੈਟਿੰਗ ਜਿਹੜੀ ਜਿਹੜੀ ਬੰਦੇ ਦੀ ਹੈ।
ਹਾਂਜੀ, ਹਾਂਜੀ, ਆਪਣੀ ਆਪਣੀ ਸੈਟਿੰਗ, ਹਾਂਜੀ। ਜਿੱਦਾਂ ਹੀ ਹੁਣ ਇਹ ਇਦਾਂ ਹੀ ਆਪਾਂ ਨੇ ਦੱਬਿਆ ਇਹਨੇ।
ਖੋਲ੍ਹਿਆ।
ਹਾਂ, ਸੈਂਸਰ ਹੀ ਲੱਗੇ ਹੋਏ ਨੇ ਮਤਲਬ।
ਅੱਛਾ, ਉੱਪਰ ਤੇ ਬੰਦ ਹੋ ਚੱਲੀ ਆ।
ਹਾਂਜੀ, ਆਪਣੇ ਆਪ ਹੀ ਬੰਦ ਹੋ ਜਾਂਦੀ।
ਫਿਰ ਕਰੋੜ ਰੁਪਏ ਲੱਗਿਆ ਫਿਰ ਭਾਜੀ, ਕੁਛ ਨਾ ਕੁਛ ਤਾਂ ਚੀਜ਼ ਹੋਊਗੀ ਨਵੀਂ।
ਠੀਕ ਹੈ।
ਇੱਥੇ ਦੇ ਆਹ ਸੀਟ ਦੀ ਸੈਟਿੰਗ ਜਿਹੜੀ ਕਿਤੇ ਇੱਥੇ ਦੀ ਹੋ ਜਾਣੀ ਜੀ।
ਹਾਂਜੀ, ਤੁਸੀਂ ਆਪਣੀ ਸੈਟਿੰਗ ਵੀ ਕਰ ਸਕਦੇ ਹੋ, ਜਿੱਦਾਂ ਤੁਸੀਂ ਆਪਣੇ ਹਿਸਾਬ ਨਾਲ ਸੈੱਟ ਕਰ ਲਓ।
ਅੱਛਾ।
ਫਿਰ ਉਹ ਤੋਂ ਬਾਅਦ ਤੁਸੀਂ ਉਹ ਬਟਨ ਤੁਸੀਂ ਦੱਬਣਾ।
ਬਟਨ ਦਬਣਾ, ਅੱਛਾ, ਠੀਕ ਹੈ, ਠੀਕ ਹੈ। ਹਾਂ, ਹਾਂ, ਹਾਂ। ਕਿੱਡਾ ਵਿਊ ਦੇਖੋ ਗੱਡੀ ਦਾ ਉੱਪਰ ਤੇ ਵੀ। ਆਹ ਮੈਨੂੰ ਚੀਜ਼ ਨਹੀਂ ਪਤਾ ਲੱਗੀ ਕਿੱਦਾਂ ਇਹ ਲਾ ਦਿੰਦੇ ਆ 3D ਜਿਹੜਾ ਪੂਰਾ ਦਿਖਾਉਂਦੇ ਉੱਪਰ ਤੇ।
ਹਾਂਜੀ।
ਜਿਹਦਾ ਛੱਤ ਪਰ ਲੱਗੇ ਹੁੰਦੇ ਕੈਮਰੇ ਨਾ ਜੀ।
ਹਾਂਜੀ, ਇਹ ਇਹਨਾਂ ਦੇ ਸਾਈਡਾਂ ਤੇ ਹੁੰਦੇ ਭਾਜੀ ਕੈਮਰੇ ਨਾ। ਤੇ ਇਹਨਾਂ ਨੇ ਪਤਾ ਕੀ ਕੀਤਾ ਹੋਇਆ ਇਹਨਾਂ ਨੇ, ਮਤਲਬ ਬੇਸਿਕਲੀ ਇਹ ਇੰਨੀ ਜ਼ਿਆਦਾ ਸਮਾਰਟ ਹੁਣ ਦੀ ਟੈਕਨੋਲੋਜੀ ਹੋ ਗਈ ਭਾਜੀ ਇਹ।
ਜੀ, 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 ਜੀ।
ਤੇ ਇਹਨਾਂ ਨੇ ਨਾ ਇੱਕ ਉਹ ਦਿਖਾ ਦਿੱਤਾ।
ਹਾਂ, ਹਾਂ।
ਮਤਲਬ ਇਹ ਦੇਖੋ, ਦਿਖਦਾ ਸਾਰੇ ਚਾਰੇ ਪਾਸੇ ਲਾਈਵ ਹੀ ਆ ਇਹ।
ਲਾਈਵ ਹੀ ਦਿਖਾਤਾ।
ਹਾਂਜੀ, ਲਾਈਵ ਹੈ ਜੀ ਇਹ ਬਿਲਕੁਲ। ਅੱਗੇ ਵੀ ਦੇਖੋ ਲਾਈਵ ਚੱਲਦਾ ਬਿਲਕੁਲ।
ਹਾਂ, ਹਾਂ, ਅੱਗੇ ਵੀ ਲਾਈਵ ਚੱਲਦਾ, ਹਾਂ। ਲਓ ਜੀ, ਭਾਜੀ ਦੇ ਇੱਥੇ ਆਇਆ ਆਪਣੇ ਆ ਕੇ ਜਿੱਥੇ ਭਾਜੀ ਦਾ ਕੰਮ ਕਾਰੋਬਾਰ ਹੈ, ਪੀਟਾ ਪਿਟ। ਚੱਲੀਏ ਭਾਜੀ?
ਹਾਂਜੀ।
ਦੇਖੀਏ ਜਾ ਕੇ ਆਪਣਾ ਅੰਦਰ। ਚਲੋ ਆ ਦੇਖੀਏ ਜਾ ਕੇ ਭਾਜੀ। ਆ ਭਾਜੀ ਨੇ ਆਪਣੀ ਕੋਈ ਚੀਜ਼ ਤਿਆਰ ਕਰ ਲਈ ਆ, ਰੋਟੀ ਨੂੰ ਤਵੇ ਪਰ ਸੇਕਿਆ ਤੇ ਆਪਣੀ ਇੱਧਰ ਦੀ ਚਿਪਸ ਤਿਆਰ ਕਰਤੀ।
ਕਿੱਦਾਂ ਭਾਜੀ, ਇਹਦੇ ਪਰ ਕਿਆ ਕੁਛ ਪਾਉਂਦੇ ਇਹਦੇ ਪਰ?
ਇਹਦੇ ਉੱਪਰ ਭਾਜੀ ਬਸ ਸੀਜ਼ਨਿੰਗ ਪਾ ਦਿੰਦੇ ਆ, ਜਿੱਦਾਂ ਇਹਦੇ ਤੇ ਪਾਈ ਹੋਈ ਅਸੀਂ ਕੇਜਨ ਸੀਜ਼ਨਿੰਗ ਨਾ, ਉਹਦੇ ਨਾਲ ਟੇਸਟ ਆ ਜਾਂਦਾ ਜੀ।
ਅੱਛਾ, ਟੇਸਟ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਹਾਂ।
ਜਿਵੇਂ ਕੇਜਨ, ਇਹ ਮਤਲਬ ਥੋੜੀ ਹੌਟ ਜਿਹੀ ਹੁੰਦੀ ਹੈ।
ਹਾਂ, ਹਾਂ, ਹਾਂ।
ਤੇ ਗਾਰਲਿਕ ਹਰਬ ਵਗੈਰਾ ਪਾ ਦਿੰਦੇ ਆ, ਹਨਾ।
ਠੀਕ ਹੈ।
ਉਹਦੇ ਨਾਲ ਬੜੇ ਬੜੇ ਬਹੁਤ ਹੀ ਸਵਾਦ ਬਣਦੇ। ਜਿੱਦਾਂ ਮਤਲਬ ਕਈ ਬੰਦੇ ਨਹੀਂ ਖਾ ਸਕਦੇ ਚਿਪਸ, ਥੋੜੇ ਮਤਲਬ ਬੰਦਾ ਕਹਿੰਦਾ ਯਾਰ ਥੋੜੇ ਫੈਟੀ ਜਿਹੇ ਨੇ, ਹਨਾ।
ਹਾਂ, ਹਾਂ।
ਤਾਂ ਉਹਨਾਂ ਵਾਸਤੇ, ਜਿਵੇਂ ਡਾਇਬੀਟਿਕ ਵਗੈਰਾ ਆਏ ਹੁੰਦੇ ਨੇ, ਉਹ ਬੜੇ ਖਾਂਦੇ ਨੇ ਇਹਨਾਂ ਨੂੰ।
ਠੀਕ, ਠੀਕ, ਠੀਕ। ਉਹ ਸਾਹਮਣੇ ਸਿਗਰਟਾਂ ਵਾਲੀ ਦੁਕਾਨ ਹੈ। ਆਹ ਦੇਖੋ, ਆਹ ਇਸ ਭਾਂਤ ਭਾਂਤ ਦੇ ਸਿਗਰਟਾਂ ਮਿਲਦੀਆਂ ਇੱਥੇ, ਈ ਸਿਗਰਟ, ਸਾਰੇ ਸਿਗਰਟਾਂ ਮਿਲਦੀਆਂ। ਮੂਹਰੇ ਲਿਖ ਕੇ ਲਾਇਆ ਹੋਇਆ ਵੀ 18 ਸਾਲ ਤੋਂ ਉੱਪਰ ਬੰਦਾ ਅੰਦਰ ਵੜੇ, ਬਾਕੀ ਨਾ ਵੜੇ। ਇੰਡੀਆ 'ਚ ਨਹੀਂ ਮੈਂ ਕਦੇ ਵੀ ਦੇਖਿਆ 18 ਸਾਲ ਕਿਤੇ ਲਿਖਿਆ ਹੋਵੇ ਇਹ ਚੀਜ਼। ਵੀ ਜਿਹੜੀ ਚੀਜ਼ ਡਿਫਰੈਂਟ ਹੋਵੇ ਤੁਹਾਨੂੰ ਦੱਸਦਾ ਮੈਂ। ਸਾਡੇ ਤਾਂ ਨਿਆਣੇ ਨੂੰ ਕਹਿੰਦੇ ਜਾ ਕੇ ਸਿਗਰਟਾਂ ਦਾ ਬੰਡਲ ਲੈ ਕੇ ਆਈਂ ਜਾ ਕੇ ਡੱਬੀ। ਕਹਿੰਦੇ ਆ ਨਾ ਭਾਜੀ।
ਹਾਂਜੀ, ਹਾਂਜੀ।
ਆਉਂਦਾ ਨਾਲੇ ਪਊਆ ਫੜ ਲਈ।
ਹਾਂਜੀ। ਇੱਥੇ ਨਹੀਂ ਭਾਜੀ ਦਿੰਦੇ ਹੈਗੇ।
ਹਾਂ, ਇੱਥੇ ਦੇਣੇ ਨਹੀਂ ਹੈ, ਇਹ ਤਾਂ ਹੈ।
ਵਧੀਆ ਗੱਲ।
ਸਾਡੇ ਮੂਹਰੇ ਕੋਈ ਬੰਦਾ ਗੱਡੀ ਲੈ ਕੇ ਖੜ ਗਿਆ, ਨਾ ਇੱਧਰ ਨਾ ਉੱਧਰ। ਹੈਂ?
ਮੈਨੂੰ ਲੱਗਦੀ ਗੱਡੀ 'ਚ ਹੈ ਹੀ ਨਹੀਂ।
ਨਹੀਂ, ਬ੍ਰੇਕਾਂ ਵੜਦੀਆਂ ਵਿੱਚ ਲਾਈਟ।
ਹੈਗਾ ਜੀ ਬੰਦਾ ਕੋਈ ਹੈਗਾ ਤਾਂ ਹੈ, ਪਰ ਪਤਾ ਨਹੀਂ। ਚਲੋ ਆਪਾਂ ਉੱਧਰ ਨੂੰ ਮੋੜ ਲੈਂਦੇ ਹਾਂ।
ਬਰਸਾਤ ਪੈਣ ਲੱਗ ਗਈ। ਸਵੇਰ ਦਾ ਮੌਸਮ ਇੰਨਾ ਸਾਫ਼ ਤਾਂ ਸ਼ਾਮ ਨੂੰ ਬਰਸਾਤ ਪੈ ਹੀ ਜਾਂਦੀ ਸੀ। ਕੱਲ੍ਹ ਵੀ ਸ਼ਾਮ ਨੂੰ ਹੋਇਆ ਤਾਂ ਪਰਸੋਂ ਵੀ ਸ਼ਾਮ ਨੂੰ ਤਾਂ। ਦਿਨ ਦਿਨ ਅੱਜ ਮੌਸਮ ਐਨ ਸਾਫ਼ ਰਿਹਾ। ਰੈਸਟੋਰੈਂਟ ਦੇ ਵਿੱਚ ਆਏ ਆ ਭਾਜੀ, ਉਹ ਰੈਸਟੋਰੈਂਟ 'ਚ ਲੈ ਕੇ ਆਏ ਆ ਜਿਹਦੇ ਵਿੱਚ ਨਾ ਜ਼ਿਆਦਾ ਜਿਹੜੇ ਫਿਲਮੀ ਸਟਾਰ ਆਉਂਦੇ, ਜਿਹੜੇ ਵੱਡੇ ਵੱਡੇ ਸਟਾਰ ਆਉਂਦੇ, ਇੱਥੇ ਆ ਕੇ ਖਾਣਾ ਖਾਂਦੇ ਆ ਭਾਜੀ।
ਹਾਂਜੀ।
ਇੱਥੇ ਭਾਜੀ ਦੱਸਦੇ ਆ, ਕਹਿੰਦੇ ਭਾਜੀ, ਕਹਿੰਦੇ ਤੁਹਾਨੂੰ ਵੀ ਉੱਥੇ ਹੀ ਲੈ ਕੇ ਜਾਣਾ ਫਿਰ।
ਹਾਂਜੀ।
ਜਿਹੜਾ ਓਨਰ ਗੁਜਰਾਤ ਤੋਂ ਆ?
ਗੁਜਰਾਤ ਤੋਂ ਜੀ, ਹਾਂਜੀ।
ਗੁਜਰਾਤ ਤੇ ਭਾਜੀ ਉਹਨਾਂ ਦੇ ਬਹੁਤ ਫਰੈਂਡ ਨੇ। ਹਾਂ। ਲਓ ਜੀ, ਲਓ ਜੀ, ਲਓ ਜੀ। ਹਾਂ, ਇਹ ਓਨਰ ਨੇ ਆਪਣੇ ਇੱਥੇ ਦੇ ਤੇ ਭਾਜੀ ਉਹਨਾਂ ਦੇ ਬਹੁਤ ਫਰੈਂਡ ਨੇ। ਠੀਕ ਹੈ, ਠੀਕ ਹੈ, ਓਕੇ ਜੀ, ਓਕੇ, ਸ਼ੁਕਰੀਆ ਜੀ। ਲਓ ਜੀ, ਸਾਡਾ ਆਰਡਰ ਆ ਗਿਆ ਹਾਂਡੀ, ਤੇ ਬੱਚੇ ਉਧਰ ਇੰਜੋਏ ਕਰ ਰਹੇ ਨੇ ਪੂਰੇ ਇੱਧਰ। ਹੈਲੋ, ਮੈਂ ਉਧਰ ਦੇਖਦੇ ਨੇ। ਲਓ ਜੀ, ਹੁਣ ਪਾਨ ਖਾਣ ਲੱਗੇ ਆ ਜੀ ਇੱਥੇ ਦਾ, ਖਾਈ ਕੇ ਪਾਨ New Zealand ਵਾਲਾ। ਖਾਈ ਕੇ ਪਾਨ New Zealand ਵਾਲਾ। ਅਸੀਂ ਖਾਣਾ ਖਾ ਕੇ ਬਾਹਰ ਆ ਗਏ, ਬਹੁਤ ਸੋਹਣਾ ਫੂਡ ਲੱਗਿਆ ਇੱਥੇ। I Village at the Victoria Indian Kitchen Bar, ਇਹੀ ਨਾਮ ਹੈ ਜੀ ਇਹਦਾ?
ਹਾਂਜੀ।
ਕਿਹੜੀ ਜਗ੍ਹਾ, ਕਿੱਥੇ ਪੈ ਜਾਂਦਾ ਭਾਜੀ ਇਹ?
ਇਹ ਜੀ ਹੈਗਾ।
ਸਾਰੇ ਪੰਜਾਬੀ ਮੀਡੀਅਮ ਆ। ਇਹ ਤਾਂ ਅੰਗਰੇਜ਼ੀ ਬੋਲ ਕੇ ਸਾਨੂੰ ਪੱਟਰੀ ਹੋਣੇ ਵਾਲੀ ਹੈ।
All right, now we're talking. Okay, so. All right. Thank you very much, guys. ਲਓ ਜੀ, ਭੰਗੜਾ ਦੇਖ ਕੇ ਅਸੀਂ ਆ ਗਏ ਹਾਂ, ਲਾਈਟਾਂ ਬਲ ਗਈਆਂ ਜੀ।
ਹਾਂਜੀ।
ਹਨੇਰੇ ਸਾਨੂੰ ਲਾਈਟਾਂ ਬਲ ਕੇ ਬਾਹਰ ਆ ਜਾਂਦੀਆਂ, ਫਿਰ ਅੰਦਰ ਚਲੀ ਜਾਂਦੀ, ਚਲੋ ਲੌਕ ਲੱਗ ਜਾਂਦਾ। ਓਕੇ ਬੇਟੇ, ਬਾਏ।
ਭਾਜੀ, ਮੇਰੀ ਤੇ ਦੀਦੀ ਦੀ ਫੋਟੋ ਖਿੱਚ ਦੋ।
ਜੀ, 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 ਲਓ ਜੀ, ਫੋਟੋ ਖਿੱਚ ਦਿੰਦੇ ਹਾਂ।
ਤੂੰ ਖਿੱਚੋ ਉੱਧਰ, ਭਾਜੀ New Zealand ਦੇ ਵਿੱਚ।
ਆ ਗਏ, ਆ ਗਏ, ਫੋਟੋ ਖਿੱਚ ਦਿੰਦੇ ਜੀ। ਜ਼ਰੂਰ ਜੀ, ਕੋਈ ਗੱਲ ਨਹੀਂ, ਕੋਈ ਬਹੁਤ ਬਹੁਤ ਪਿਆਰ ਦਿੱਤਾ ਫੈਮਿਲੀ ਨੇ। ਚਲੋ ਜੀ, ਖੋਲੋ ਜੀ ਲੌਕ, ਸੌਂ ਗਏ ਸਾਰੇ। ਵਾਹਿਗੁਰੂ, ਸਤਿਨਾਮ ਸੱਚਾ ਪਾਤਸ਼ਾਹ। ਲਓ ਜੀ, ਹੁਣ ਪਈਏ, ਸਵੇਰੇ ਉੱਠਦੇ ਆ। ਸਵੇਰ ਹੋ ਗਈ, ਦੂਜੀ ਸਵੇਰ ਹੋ ਗਈ ਤੇ ਬਾਹਰ ਤੂਫਾਨ ਆ ਗਿਆ। ਇੰਨੀ ਤੇਜ਼ ਹਵਾ, ਤੇਜ਼ ਹਵਾ ਚੱਲਦੀ ਹੈ। ਮੈਂ ਸੋਚਦਾ ਵੀ ਅੱਜ ਤੁਰ ਕੇ ਗੁਰਦੁਆਰੇ ਜਾਊਂਗੇ, ਇੱਥੇ ਤੋਂ 2.5 ਕਿਲੋਮੀਟਰ ਦੂਰ, ਅੱਧਾ ਘੰਟਾ ਲੱਗ ਜਾਣਾ, ਪਰ ਬਾਹਰ ਮੌਸਮ ਬਹੁਤ ਜ਼ਿਆਦਾ ਖਰਾਬ ਹੋ ਗਿਆ। ਤੇ ਹੁਣ ਘਰੇ ਬੈਠਦੇ।
ਕਿਹੜੇ ਗੁਰਦੁਆਰੇ?
ਟਾਕਾਨਿਨੀ, 2.5 ਕਿਲੋਮੀਟਰ ਇੱਥੇ ਤੇ।
ਹਾਂ, ਤੁਰ ਕੇ ਤਾਂ ਜਾ ਸਕਦੇ।
ਹਾਂ, ਤੁਰ ਕੇ ਜਾ ਸਕਦਾ, ਅੱਧਾ ਘੰਟਾ 33 ਮਿੰਟ ਕਹਿ ਰਹੇ ਇੱਥੇ ਤੇ ਸਾਰੇ।
ਹੁਣ ਤਾਂ ਮੈਂ ਕਹਿ ਦਿੱਤੀ ਵੀ ਦੂਏ ਗੁਰਦੁਆਰੇ ਘੁਮਾ ਕੇ ਲਿਆਉਂਗੇ ਤੁਹਾਨੂੰ।
ਉੱਧਰ ਵੀ ਜਾਵਾਂਗੇ, ਉੱਧਰ ਵੀ ਚੱਲਦੇ ਹਾਂ। ਤੇ ਸਾਰੇ ਬੈਠੇ ਗੱਲਾਂ ਬਾਤਾਂ ਮਾਰ ਰਹੇ ਸੀ ਤੇ ਹੁਣ ਵੀਡੀਓ ਬੰਦ ਕਰਦੇ ਹਾਂ 2 ਦਿਨ ਦੀ, ਤੇ ਅਗਲਾ ਦੇਖਦੇ ਬਣਾਉਂਦੇ ਪ੍ਰੋਗਰਾਮ। ਅੱਜ ਇੱਕ ਹੈਗਾ, ਇੱਕ ਐਕਟੀਵਿਟੀ ਹੈਗੀ ਸ਼ਾਮ ਦੀ ਹਲੇ। ਦੇਖਦੇ ਜਦ ਤੱਕ ਜੇ ਮੌਸਮ ਖੁੱਲ੍ਹ ਗਿਆ ਤਾਂ ਗੁਰਦੁਆਰਾ ਸਾਹਿਬ ਜਾ ਕੇ ਆਵਾਂਗੇ, ਨਹੀਂ ਉੱਧਰ ਹੀ ਜਾਵਾਂਗੇ ਫਿਰ।